ਮੋਹਾਲੀ ਦੇ ਵਿੱਚ ਟਰੈਵਲ ਏਜੰਟ ਜੋ ਠੱਗ ਨੇ, ਉਹਨਾਂ ਦੀ ਭਰਮਾਰ ਹੈ। ਇੱਥੋਂ ਦੇ ਜਿਹੜੇ ਟਰੈਵਲ ਏਜੰਟਾਂ ਨੇ ਕਈ ਹਜ਼ਾਰਾਂ ਕਰੋੜਾਂ ਰੁਪਈਆ ਆਮ ਲੋਕਾਂ ਦਾ ਦੱਬਿਆ, ਠੱਗਿਆ। ਭਾਵੇਂ ਕਿ ਅ, ਪੁਲਿਸ ਅ, ਕਾਰਵਾਈ ਵੀ ਕਰਦੀ ਹੈ, ਪਰ ਉਸ ਤਰੀਕੇ ਨਾਲ ਕਾਰਵਾਈ ਨਹੀਂ ਹੁੰਦੀ। ਹਾਲ ਹੀ ਵਿੱਚ ਇੱਕ ਨਵਾਂ ਮਾਮਲਾ ਆਇਆ W W I C S ਵਾਲਿਆਂ ਦਾ, ਜਿਨ੍ਹਾਂ ਨੇ ਚਾਰ ਲੱਖ ਪਚੱਤਰ ਹਜ਼ਾਰ ਤਾਂ ਲੈ ਲਿਆ, ਪਰ ਕਨੇਡਾ ਅ, ਮੁੰਡੇ ਨੂੰ ਨਹੀਂ ਭੇਜਿਆ। ਇਹਨਾਂ ਦੇ ਜੋ ਪਿਓ ਨੇ ਰਣਧੀਰ ਸਿੰਘ ਜੀ ਲੜਕੇ ਦੇ, ਉਹਨਾਂ ਨੇ ਸ਼ਿਕਾਇਤ ਕੀਤੀ ਐਸਐਸਪੀ ਕੋਲ। ਮਾਮਲਾ ਕੀ ਹੈ, ਗੱਲ ਕਰਦੇ ਹਾਂ। ਰਣਧੀਰ ਸਿੰਘ ਜੀ, ਕੀ ਮਾਮਲਾ ਤੁਹਾਡਾ ਤੇ ਪੈਸੇ ਕਦੋਂ ਦੇ ਫਸਾਏ ਹੋਏ ਨੇ?
ਜੀ, ਸਾਡਾ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੇ ਨਾਲ ਰਾਬਤਾ ਹੋਇਆ ਸੀਗਾ। ਸੋਸ਼ਲ ਮੀਡੀਆ ਤੋਂ ਐਡਵਰਟਾਈਜ਼ਮੈਂਟ ਦੇਖ ਕੇ ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਜੀ ਆ ਜਾਓ, ਮਿਲ ਲਓ। ਮਿਲੇ ਤੇ ਇਹਨਾਂ ਨੇ ਸਾਨੂੰ ਪ੍ਰੋਗਰਾਮ ਦੱਸਿਆ। ਉਹ ਪ੍ਰੋਗਰਾਮ ਸਾਨੂੰ ਵੀ ਚੰਗਾ ਲੱਗਿਆ ਤੇ ਅਸੀਂ ਉਹਨੂੰ ਕਿਹਾ ਜੀ ਠੀਕ ਹੈ, ਤੁਹਾਨੂੰ ਸੋਚ ਕੇ ਦੱਸਦੇ ਹਾਂ। ਤੇ ਦੋ ਚਾਰ ਦਿਨ ਬਾਅਦ ਅਸੀਂ ਫਿਰ ਇਹਨਾਂ ਨੂੰ ਕੰਟੈਕਟ ਕੀਤਾ, ਡਾਕੂਮੈਂਟ ਦਿੱਤੇ, ਇਹਨਾਂ ਨੇ ਸਾਨੂੰ ਆਫਰ ਲੈਟਰ, ਐਗਰੀਮੈਂਟ ਭੇਜ ਦਿੱਤਾ, ਐਗਰੀਮੈਂਟ ਸਾਈਨ ਹੋ ਗਿਆ ਤੇ ਅਸੀਂ ਇਹਨਾਂ ਨੂੰ ਪੇਮੈਂਟ ਕਰ ਦਿੱਤੀ ਪੰਜਾਹ ਹਜ਼ਾਰ ਰੁਪਈਆ। ਇੱਦਾਂ ਚੱਲਦੇ ਚੱਲਦੇ ਕਾਰਵਾਈਆਂ ਚੱਲਦੀਆਂ ਰਹੀਆਂ ਤੇ ਕੁੱਲ ਮਿਲਾ ਕੇ ਅਸੀਂ ਇਹਨਾਂ ਨੂੰ ਚਾਰ ਲੱਖ ਪਝੱਤਰ ਹਜ਼ਾਰ ਦੇ ਚੁੱਕੇ ਹਾਂ। ਤੇ ਤਕਰੀਬਨ ਇੱਕ ਸਾਲ ਨਿਕਲ ਕੇ ਬਾਅਦ ਅਸੀਂ ਫੋਨ ਕਰਦੇ ਸੀ, ਫਾਲੋ ਅਪ ਕਰਦੇ ਸੀ, ਕੁਝ ਹੁੰਦਾ ਨਹੀਂ ਸੀ। ਇੱਕ ਦਿਨ ਅਸੀਂ ਪਰਸਨਲੀ ਗਏ ਅਗਸਤ ਵਿੱਚ, ਅਗਸਤ ਦੋ ਹਜ਼ਾਰ ਚੌਵੀ 'ਚ ਗਏ ਹਾਂ ਪਰਸਨਲੀ, ਤੇ ਉਸ ਦਿਨ ਅਸੀਂ ਗੱਲ ਕੀਤੀ ਮੈਨੇਜਰ ਸਾਹਿਬ ਨਾਲ ਤੇ ਉਹ ਕਹਿੰਦੇ ਜੀ ਬੈਠੋ ਬੈਠੋ, ਗੱਲਾਂ ਬਾਤਾਂ ਹੁੰਦੇ ਹੁੰਦੇ ਜੀ ਤੁਹਾਡਾ ਤੇ ਜਿਹੜਾ ਪ੍ਰੋਗਰਾਮ ਤੇ ਤੁਸੀਂ ਅਪਲਾਈ ਕੀਤਾ ਸੀ, ਇਹ ਤੇ ਕੈਨੇਡੀਅਨ ਸਰਕਾਰ ਨੇ ਪੋਸਟਪੋਨ ਕੀਤਾ, ਹੁਣ ਜਨਵਰੀ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਚਾਲੂ ਹੋਏਗਾ। ਤੇ ਮੈਂ ਕਿਹਾ ਜੀ ਪ੍ਰੋਗਰਾਮ ਪੋਸਟਪੋਨ ਹੋਇਆ, ਕਦੋਂ ਹੋਇਆ? ਕਹਿੰਦੇ ਜੀ ਮਾਰਚ ਦੇ ਵਿੱਚ ਹੋ ਚੁੱਕਾ। ਮੈਂ ਕਿਹਾ ਮਾਰਚ ਤੋਂ ਲੈ ਕੇ ਅਗਸਤ 'ਚ ਅਸੀਂ ਪਰਸਨਲੀ ਆਏ ਹਾਂ ਤੇ ਤੁਸੀਂ ਸਾਨੂੰ ਦੱਸਦੇ ਪਏ ਹੋ, ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ, ਖਬਰ ਕਿਉਂ ਨਹੀਂ ਦਿੱਤੀ?
ਹੂੰ ਓਕੇ।
ਤੇ ਕਹਿੰਦੇ ਚਲੋ ਕੋਈ ਨਹੀਂ, ਤੁਹਾਨੂੰ ਹੋਰ ਪ੍ਰੋਗਰਾਮ ਦੱਸਦੇ ਹਾਂ। ਬੜੀਆਂ ਗੱਲਾਂ ਇਹੋ ਜਿਹੀਆਂ ਹੋਈਆਂ, ਪਰ ਅਸੀਂ ਕਿਹਾ ਜੀ ਠੀਕ ਹੈ, ਸੋਚ ਕੇ ਦੱਸਾਂਗੇ। ਤੇ ਅਸੀਂ ਫਿਰ ਘਰ ਜਾ ਕੇ ਡਿਸਾਈਡ ਕੀਤਾ ਤੇ ਮੈਂ ਮੇਲ ਕਰਵਾਤੀ ਬੇਟੇ ਨੂੰ ਕਹਿ ਕੇ ਕਿ ਰਿਫੰਡ ਦੀ ਰਿਕੁਐਸਟ ਕਰ ਦੇ।
ਹੂੰ
ਉਹ ਰਿਫੰਡ ਦੀ ਰਿਕੁਐਸਟ ਦੇ ਬਾਅਦ ਚੱਲਦਾ ਰਿਹਾ ਪ੍ਰੋਸੀਜਰ ਫਾਲੋ ਕਰਦੇ ਕਰਦੇ, ਅਖੀਰ 'ਚ ਆ ਕੇ ਹੁਣ ਪਰਸਨਲੀ ਮਿਲਣ ਦੇ ਬਾਅਦ ਸਿੱਧੂ ਸਾਹਿਬ ਨੂੰ ਮਿਲਿਆ ਪਰਸਨਲੀ, ਫਿਰ ਆਸ਼ੀਸ਼ ਸਾਹਨੀ ਜੀ ਨੂੰ ਮਿਲਿਆ ਮੈਂ ਪਰਸਨਲੀ। ਉਹਦੇ ਬਾਅਦ ਸਾਨੂੰ ਇੱਕ ਦਿਨ ਮੇਲ ਆਈ ਹੈ ਜੀ, ਤੁਹਾਡਾ fund not refund not approved.
Okay, ਕਾਰਨ ਕੋਈ ਨਹੀਂ ਦਿੱਤਾ?
ਮੈਂ ਕਾਰਨ ਦੱਸਿਆ ਜੀ ਤੁਸੀਂ ਟਾਈਮ ਤੇ ਡਾਕੂਮੈਂਟ ਨਹੀਂ ਸਬਮਿਟ ਕੀਤੇ।
ਓਕੇ।
ਤੇ ਅਸੀਂ ਚੁੱਪ ਰਹਿ ਗਏ, ਦੋ ਕੁ ਦਿਨ ਚੁੱਪ ਰਹਿ ਗਏ। ਫਿਰ ਮੈਂ ਸੋਚਿਆ ਵੀ ਜੇ ਟਾਈਮ ਤੇ ਡਾਕੂਮੈਂਟ ਨਹੀਂ ਸਬਮਿਟ ਹੋਏ ਤਾਂ ਤੁਸੀਂ ਪੈਸੇ ਕਿੱਦਾਂ ਲੈਂਦੇ ਰਹੇ ਸਾਡੇ ਕੋਲੋਂ ਅਖੀਰ ਤੱਕ?
ਹੂੰ
ਤੁਸੀਂ ਪੈਸੇ ਮੰਗਦੇ ਰਹੇ, ਅਸੀਂ ਦਿੰਦੇ ਰਹੇ, ਤੁਸੀਂ ਇੱਕ ਵਾਰੀ ਵੀ ਨਹੀਂ ਕਿਹਾ ਤੁਸੀਂ ਡਿਲੇ ਹੋ ਗਏ ਹੋ।
ਹਾਂ, ਡਾਕੂਮੈਂਟ ਪੂਰੇ ਨਹੀਂ ਗਏ।
ਫਿਰ ਤੁਹਾਨੂੰ ਕੈਨੇਡੀਅਨ ਸਰਕਾਰ ਵੱਲੋਂ ਪ੍ਰੋਗਰਾਮ ਪੋਸਟ ਫੋਨ ਕਰਨ ਦੀ ਇਨਫੋਰਮੇਸ਼ਨ ਤੁਸੀਂ ਸਾਨੂੰ ਨਹੀਂ ਦਿੱਤੀ, ਉਹ ਵੀ ਅਸੀਂ ਪਰਸਨਲੀ ਆਏ ਹਾਂ ਤੇ ਦਿੱਤੀ ਹੈ।
ਹੂੰ
ਤੇ ਇਸ ਕਰਕੇ ਮੈਂ ਫੈਡਅਪ ਹੋ ਗਿਆ ਇਹਨਾਂ ਦੇ ਆਸ਼ਵਾਸਨਾਂ ਤੋਂ, ਮੈਂ ਭਰੋਸਾ ਨਹੀਂ ਕਰਦਾ। ਤੇ ਮੈਂ ਮੋਹਾਲੀ ਐਸਐਸਪੀ ਨੂੰ ਲੈਟਰ ਲਿਖ ਕੇ ਕੰਪਲੇਨ ਕਰ ਦਿੱਤੀ ਹੈ ਤੇ ਹੁਣ ਅੱਗੇ ਵੇਖੋ ਕੀ ਵਾਰ।
ਸੋ ਇਸ ਮਾਮਲੇ ਦਾ ਇੱਕ ਇਹ ਵੀ ਪੱਖ ਹੈ ਕਿ ਮੈਂ ਖੁਦ ਗੱਲ ਕੀਤੀ W I C S ਵਾਲਿਆਂ ਨਾਲ, ਉੱਥੇ ਮਿਸਟਰ ਸਿੱਧੂ ਨੇ, ਉਹਨਾਂ ਨੇ ਰਣਧੀਰ ਸਿੰਘ ਦੀ ਗੱਲ ਵੀ ਕਰਾਈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਆ ਜਾਓ, ਪੈਸੇ ਮੋੜ ਦੇਵਾਂਗੇ। ਪਰ ਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਡੇਢ ਸਾਲ ਹੋ ਗਿਆ, ਬਾਰ-ਬਾਰ ਕਹਿ ਰਹੇ ਨੇ ਪੈਸੇ ਵਾਪਸ ਕਰੋ, ਕਿਉਂ ਨਹੀਂ ਮੋੜੇ? ਇੱਕ ਵੱਡਾ ਸਵਾਲ ਹੈ। ਹੁਣ ਮਾਮਲਾ ਪੁਲਿਸ ਕੋਲੇ ਵੀ ਆ, ਦੇਖਦੇ ਹਾਂ ਕੀ ਬਣਦਾ। ਤੁਹਾਡੀ ਕੀ ਗੱਲ ਹੋਈ ਜਦੋਂ ਅੱਜ ਫੋਨ ਤੇ ਹੁਣ ਗੱਲ ਹੋਈ?
ਅੱਜ ਹੁਣ ਉਹਨਾਂ ਨੇ ਮੈਨੂੰ ਕਿਹਾ ਜੀ ਸੋਮਵਾਰ ਨੂੰ ਤੁਸੀਂ ਆ ਜਾਓ, ਬੈਠ ਕੇ ਗੱਲ ਕਰਦੇ ਹਾਂ।
ਓਕੇ, ਕੀ ਲੱਗਦਾ ਕਿ ਤੁਹਾਨੂੰ ਇਹ ਲਾਰਿਆਂ ਵਾਲੀ ਗੱਲ ਲੱਗਦੀ ਹੈ ਜਾਂ ਫਿਰ ਤੁਸੀਂ ਅੱਜ ਫਿਰ ਇੱਕ ਵਾਰੀ ਫੋਨ ਕਰੋ, ਹੋ ਸਕਦਾ ਅੱਜ ਹੀ ਵਾਪਸ ਕਰ ਦੇਣ?
ਹਾਂਜੀ। ਨਹੀਂ, ਹੁਣ ਉਹਨਾਂ ਨੇ ਸੋਮਵਾਰ ਕਿਹਾ ਤੇ ਮੈਂ ਸੋਮਵਾਰ ਹੀ ਫੋਨ ਕਰੂੰਗਾ ਪਹਿਲਾਂ ਤੇ ਫਿਰ ਜਾਊਂਗਾ, ਜੇ ਉਹਨਾਂ ਨੇ ਕਿਹਾ ਤੇ ਜਾਊਂਗਾ।
ਤੇ ਕੀ ਕਹਿਣਾ ਚਾਹੋਗੇ ਕਿ ਪੇਰੈਂਟਸ ਇਸ ਤਰ੍ਹਾਂ ਠੱਗੇ ਨਾ ਜਾਣ ਜਿਵੇਂ ਤੁਹਾਡੇ ਨਾਲ ਠੱਗੀ ਲੱਗੀ ਹੈ? ਮਿਹਨਤ ਜੋ ਮਿਹਨਤ ਦੀ ਹੱਕ ਹਲਾਲ ਦੀ ਕਮਾਈ ਆ, ਉਹ ਖਰਾਬ ਨਾ ਹੋਵੇ। ਹੋਰ ਲੋਕਾਂ ਨੂੰ ਕੀ ਮੈਸੇਜ ਆ ਤੁਹਾਡਾ ਕਿ ਪੈਸੇ ਆਪਣੇ ਕਿਵੇਂ ਬਚਾਉਣੇ ਆ ਠੱਗੀਆਂ ਤੋਂ?
ਜੀ ਮੇਰਾ ਤਾਂ ਸਾਰਿਆਂ ਲੋਕਾਂ ਨੂੰ, ਯੂਥ ਨੂੰ, ਉਹਨਾਂ ਦੇ ਮਾਪਿਆਂ ਨੂੰ ਇਹੋ ਸੁਨੇਹਾ ਹੈਗਾ ਕਿ ਜਿਹੜੀ ਵੀ ਏਜੰਸੀ ਦੇ ਨਾਲ ਤੁਸੀਂ ਕੰਟੈਕਟ ਕਰਦੇ ਹੋ, ਖਾਲੀ ਉਹਨਾਂ ਦਾ ਵੱਡਾ ਨਾਂ ਨਾ ਵੇਖੋ, ਇਹ ਨਾ ਵੇਖੋ ਕਿ ਉਹਨਾਂ ਦੇ ਬੜੀਆਂ ਜਗ੍ਹਾ 'ਤੇ ਦਫ਼ਤਰ ਨੇ। ਬਰਾਬਰ ਚੈੱਕ ਕਰੋ, ਉਹਨਾਂ ਦੀ ਰੈਪੂਟੇਸ਼ਨ ਚੈੱਕ ਕਰੋ, ਇੱਕ ਇੱਕ ਡਾਕੂਮੈਂਟ ਕਿਸੇ ਕੋਲੋਂ ਤਸੱਲੀ ਕਰਵਾ ਕੇ ਫਿਰ ਸਾਈਨ ਕਰੋ ਤੇ ਫਿਰ ਅੱਗੇ ਵਧੋ।
ਠੀਕ ਹੈ। ਹੁਣ ਮੇਰੇ ਨਾਲ ਨੇ ਸਤਨਾਮ ਸਿੰਘ ਦਾਊ। ਅਕਸਰ ਇਹ ਵੀ ਮਾਮਲੇ ਉਜਾਗਰ ਕਰਦੇ ਨੇ ਜਿਹੜੇ ਠੱਗ ਟਰੈਵਲ ਏਜੰਟ ਠੱਗੀਆਂ ਲਾਉਂਦੇ ਨੇ, ਬਹੁਤ ਸਾਰੇ ਪੈਸੇ ਵੀ ਮੁੜਵਾਏ ਨੇ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਮੋਹਾਲੀ ਦੇ ਵਿੱਚ ਠੱਗ ਟਰੈਵਲ ਏਜੰਟ ਕਿੰਨੇ ਕੁ ਸਰਗਰਮ ਨੇ, ਕਿਵੇਂ ਪੁਲਿਸ ਨਾਲ ਮਿਲੀ ਭੁਗਤ ਹੁੰਦੀ ਆ, ਕਿਵੇਂ ਹੁਣ ਉਹਨਾਂ ਤੇ ਸ਼ਿਕੰਜਾ ਵੀ ਥੋੜ੍ਹਾ ਕੱਸਣਾ ਸ਼ੁਰੂ ਕੀਤਾ ਪੁਲਿਸ ਨੇ। ਗੱਲ ਕਰਦੇ ਹਾਂ। ਸਤਨਾਮ ਸਿੰਘ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਕੀ ਜਿਹੜੇ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਜਿਵੇਂ ਇਸ ਤਰ੍ਹਾਂ ਰਿਫੰਡ ਦੀ ਮੇਲ ਹੀ ਪਾਤੀ ਵੀ ਨਹੀਂ ਰਿਫੰਡ ਹੋਏਗਾ, ਚਾਰ ਲੱਖ ਪਝੱਤਰ ਹਜ਼ਾਰ ਲੈ ਲਿਆ, ਕੋਈ ਛੋਟੀ ਅਮਾਉਂਟ ਹੈ ਨਹੀਂ, ਕੀ ਕਹਿਣਾ ਚਾਹੋਗੇ ਤੇ ਕਿਸ ਤਰ੍ਹਾਂ ਦੀਆਂ ਇੱਥੇ ਠੱਗੀਆਂ ਲੱਗਦੀਆਂ ਨੇ?
ਜੀ। ਜੀ ਜੀ ਜਿੱਦਾਂ ਰਣਧੀਰ ਸਿੰਘ ਦੀ ਗੱਲ ਤੋਂ ਸ਼ੁਰੂ ਕਰਦਾ ਕਿ ਵੱਡੀਆਂ ਵੱਡੀਆਂ ਦੁਕਾਨਾਂ ਨੂੰ ਦੇਖੋ, ਇਹਦੇ ਲਈ ਇੱਕ ਸ਼ਬਦ ਹੈ ਕਿ ਉੱਚੀ ਦੁਕਾਨ ਫੀਕਾ ਪਕਵਾਨ। ਇਹਨਾਂ ਖਿਲਾਫ ਪਿਛਲੇ ਕੁਝ ਸਾਲਾਂ 'ਚ ਦਰਜਨਾਂ ਸ਼ਿਕਾਇਤਾਂ ਅਸੀਂ ਦੇਖੀਆਂ। ਜਿਸ ਤਰੀਕੇ ਨਾਲ ਇਹ ਸ਼ਿਕਾਇਤ ਕਰਦੇ ਨੇ ਠੱਗੀ ਦੀ, ਐਦਾਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ। ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਉੱਪਰਲੇ ਪੱਧਰ ਤੇ ਬਹੁਤ ਵੱਡੀ ਸੈਟਿੰਗ ਹੈ। ਮੈਂ ਤਾਂ ਇਹ ਵੀ ਸੁਣਿਆ ਇੱਕ ਮੁੱਖ ਮੰਤਰੀ ਦਾ ਹੈਲੀਕਾਪਟਰ ਤੱਕ ਸਪਾਂਸਰ ਕਰਦੇ ਰਹੇ ਇਲੈਕਸ਼ਨ ਦੇ ਵਿੱਚ। ਇਸ ਕਰਕੇ ਅਫਸਰਾਂ ਦੀ ਕਦੇ ਹਿੰਮਤ ਨਹੀਂ ਪੈਂਦੀ ਇਹਨਾਂ ਦੇ ਪਰਚਾ ਦਰਜ ਕਰਨ ਦੀ, ਇਸ ਕਰਕੇ ਇਹਨਾਂ ਦੇ ਹੌਸਲੇ ਬੁਲੰਦ ਹੈ। ਤੇ ਇੱਕ ਪੱਤਰਕਾਰ ਹੁਣੇ ਦੱਸ ਰਹੇ ਤੁਹਾਡੇ ਸਾਹਮਣੇ ਕਿ ਜਿਹੜੀ ਰਸੀਦ ਹੈ, ਉਹ ਰਸੀਦ ਵੀ ਕਹਿੰਦੇ ਜਿਹੜੀ ਡਿਸਟ੍ਰਿਕਟ ਡੀਸੀ ਵੱਲੋਂ ਅਪਰੂਵ ਹੈ, ਇਹਨਾਂ ਕੋਲ ਲਾਇਸੈਂਸ ਵੀ ਹੈ ਨਹੀਂ।
ਲਿਸਟ। ਓਕੇ
ਸੋ ਇੱਕ ਵਧੀਆ ਗੱਲ ਇਹ ਹੈ ਕਿ ਜਿਹੜੇ ਨਵੇਂ ਐਸਐਸਪੀ ਆਏ ਆ ਮੋਹਾਲੀ ਦੇ ਵਿੱਚ, ਉਹ ਵਧੀਆ ਹੈਗੇ ਆ ਮੇਰੇ ਧਿਆਨ ਦੇ ਮੁਤਾਬਕ। ਉਹਨਾਂ ਦੀ ਸੈਟਿੰਗ ਨਹੀਂ ਹੈ, ਨਹੀਂ ਤਾਂ ਬਾਕੀ ਦੇ ਸੈਟਿੰਗ ਕਰਦੇ ਰਹਿੰਦੇ ਆ, ਉਹ ਸੈਟਿੰਗ ਨਹੀਂ ਕਰਦੇ ਇਹੋ ਜਿਹੇ ਲੋਕਾਂ ਨਾਲ।
ਓਕੇ, ਨਹੀਂ ਪਰ ਸੈਟਿੰਗ ਤਾਂ ਡੀਐਸਪੀ ਲੈਵਲ ਤੇ ਹੁੰਦੀ ਹੈ ਵੈਸੇ, ਸਿੱਧੀ ਐਸਐਸਪੀ ਨਾਲ ਕਦੇ ਵੀ ਸੈਟਿੰਗ ਨਹੀਂ ਹੁੰਦੀ।
ਜੀ ਹਾਂ, ਮੈਂ ਹੁਣ ਬਿਲਕੁਲ ਜੀ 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 ਮੈਂ ਹੁਣ ਤੁਹਾਡੇ ਧਿਆਨ, ਤੁਹਾਡੇ ਚੈਨਲ ਰਾਹੀਂ ਐਸਐਸਪੀ ਸਾਹਿਬ ਦੇ ਧਿਆਨ 'ਚ ਇਹੀ ਲਿਆਉਣਾ ਚਾਹੁੰਦਾ ਕਿ ਇਹ ਬੰਦੇ ਵੱਡੇ ਪੱਧਰ ਤੇ ਠੱਗੀ ਮਾਰਦੇ ਆ, ਹੇਠਲੇ ਪੱਧਰ ਤੇ ਸੈਟਿੰਗ ਕਰ ਲੈਂਦੇ, ਐਸਐਸਪੀ ਸਾਹਿਬ ਤੋਂ ਉੱਪਰਲੇ ਪੱਧਰ ਤੇ ਵੀ ਸੈਟਿੰਗ ਕਰ ਲੈਂਦੇ ਆ।
ਹੁਣ ਹੋ ਸਕਦਾ ਸਖਤਾਈ ਕਰਤੀ ਹੋਵੇ।
ਇਸ ਕਰਕੇ ਐਸਐਸਪੀ ਸਾਹਿਬ ਪਰਸਨਲ ਇੰਟਰਸਟ ਲੈ ਕੇ ਇਸ ਕੇਸ ਤੇ ਖਾਸ ਧਿਆਨ ਦੇ ਕੇ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਨ, ਤਾਂ ਇਹਨਾਂ ਨੂੰ ਇਨਸਾਫ ਮਿਲ ਸਕਦਾ। ਜੇ ਪੈਸੇ ਵਾਪਸ ਹੀ ਕਰਨੇ ਮੀਡੀਆ ਜਾਣ ਤੋਂ ਬਾਅਦ, ਸ਼ਿਕਾਇਤ ਆਉਣ ਤੋਂ ਬਾਅਦ, ਉਹ ਤਾਂ ਹੋ ਗਿਆ ਕਿ ਪਹਿਲੇ ਮੈਂ ਚੋਰੀ ਕੀਤੀ ਹੈ, ਜਦੋਂ ਫਸ ਗਿਆ ਤਾਂ ਚੋਰੀ ਦਾ ਮਾਲ ਮੋੜ ਦਿਓ। ਕੱਲਾ ਪੈਸੇ ਵਾਪਸ ਕਰਾਉਣਾ ਵੱਡੀ ਗੱਲ ਨਹੀਂ ਹੈ। ਜੇ ਕੱਲੇ ਸਿਰਫ ਪੈਸੇ ਹੀ ਵਾਪਸ ਕਰਨੇ ਆ, ਫਿਰ ਇਹ ਇਹ ਧੰਦਾ ਐਦਾਂ ਹੀ ਵੱਧਦਾ ਫੁੱਲਦਾ ਜਾਏਗਾ।
ਜਾਣੀ ਇਹਨਾਂ ਨੂੰ ਅੰਦਰ ਕਰਨਾ ਚਾਹੀਦਾ ਜਿਹੜੇ ਲੋਕਾਂ ਨਾਲ ਠੱਗੀਆਂ ਮਾਰਦੇ ਆ।
ਬਿਲਕੁਲ ਜੀ, ਪੈਸੇ ਵਾਪਸ ਕਰਨਾ ਤਾਂ ਸੈਕੰਡਰੀ ਗੱਲ ਹੈ, ਉਹਦਾ ਪੀੜਤ ਤਾਂ ਕਹਿੰਦਾ ਮੈਨੂੰ ਪੈਸੇ ਮਿਲ ਜਾਣਾ, ਪਰ ਐਸਐਸਪੀ ਸਾਹਿਬ ਦਾ ਕੰਮ ਇਹ ਹੋਣੀ ਚਾਹੀਦਾ ਸਿੱਧਾ ਪਰਚਾ ਦਰਜ ਕਰੇ। ਪਰਚਾ ਦਰਜ ਕਰਕੇ ਦੋਸ਼ੀਆਂ ਖਿਲਾਫ, ਜਿੱਦਾਂ ਬਾਕੀ ਇਮੀਗ੍ਰੇਸ਼ਨ ਏਜੰਟਾਂ ਖਿਲਾਫ ਕਾਰਵਾਈ ਹੋ ਰਹੀ ਹੈ ਮੋਹਾਲੀ 'ਚ ਜਾਂ ਚੰਡੀਗੜ੍ਹ 'ਚ, ਉਸੇ ਤਰੀਕੇ ਨਾਲ W W I C S ਦੇ ਜਿਹੜੇ ਵੀ ਪ੍ਰਬੰਧਕ ਹੈ, ਉਹਨਾਂ ਦੇ ਪਰਚਾ ਦਰਜ ਹੋਣੇ ਤਾਂ ਉਹ ਅਰੈਸਟ ਹੋਣੀ ਚਾਹੀਦੀ। ਇਹਦੇ ਦਿਮਾਗ 'ਚ ਕਾਨੂੰਨ ਦਾ ਡਰ ਬੈਠਣਾ ਚਾਹੀਦਾ। ਜੇ ਸਿਰਫ ਪੈਸੇ ਹੀ ਵਾਪਸ ਕਰਨੇ ਆ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਤਾਂ ਦਬਕੇ ਮਾਰ ਕੇ ਚਾਰ ਬੰਦੇ ਵੈਸੇ ਵੀ ਕਰਾ ਦਿੰਦੇ ਆ।
ਇੱਕ ਹੋਰ ਵੱਡਾ ਠ- ਠੱਗ ਟਰੈਵਲ ਏਜੰਟ ਆ, ਪੁਲਿਸ ਨੇ ਕਾਰਵਾਈ ਕੀਤੀ ਆ, ਅ, ਕੀ ਨਾਂ ਉਹਦਾ ਤੇ ਕਦੋਂ ਕਾਰਵਾਈ ਤੇ ਕੀ ਹੋਈ ਹੈ?
ਜੀ ਦੇਖੋ, ਮੈਂ ਨਾਮ ਤਾਂ ਨਹੀਂ ਦੱਸ ਸਕਦਾ ਕਿਉਂਕਿ
ਰ- ਨਹੀਂ, ਰੁਦਰਾਕਸ਼ ਵਾਲੇ ਸੁਣਿਆ ਮੈਂ ਤਾਂ, ਅਖਬਾਰਾਂ 'ਚ ਖਬਰਾਂ ਵੀ ਲੱਗੀਆਂ, ਅਖਬਾਰਾਂ 'ਚ ਹੀ ਖਬਰਾਂ ਪੜ੍ਹੀਆਂ ਆਪਾਂ ਵੀ।
ਮੈਂ ਵੀ ਹੁਣ ਮੈਂ ਹਾਂ ਹਾਂ, ਮੇਰੇ ਧਿਆਨ 'ਚ ਇਹ ਆਇਆ ਕਿ ਜਿਹੜੇ ਤੁਸੀਂ ਗੱਲ ਕਰਦੇ ਹੋ ਰੁਦਰਾਕਸ਼ ਦੀ, ਜਿੰਨੇ ਕੁ ਅੱਜ ਸਾਡੇ ਕੋਲ ਸ਼ਿਕਾਇਤਾਂ ਆਈਆਂ, ਅਸੀਂ ਰਿਕੁਐਸਟ ਕਰਦੇ ਨੇ ਹਰੇਕ ਕੰਪਨੀ ਵਾਲੇ, ਜਿੱਦਾਂ ਅੱਜ ਤੁਸੀਂ ਵੀ ਕੀਤੀ ਰਣਧੀਰ ਸਿੰਘ ਜੀ ਦੀ, ਕਿ ਤੁਹਾਡੇ ਖਿਲਾਫ ਸ਼ਿਕਾਇਤ ਆਈ ਹੈ ਤੇ ਪੈਸੇ ਮੋੜ ਦੇ ਜਾਂ ਫਿਰ ਅਗਲੀ ਕਾਰਵਾਈ ਹੋਏਗੀ। ਤੇ ਰੁਦਰਾਕਸ਼ ਖਿਲਾਫ ਜਿੰਨੀਆਂ ਵੀ ਅੱਜ ਤੱਕ ਸ਼ਿਕਾਇਤਾਂ ਆਈਆਂ ਸਾਡੇ ਕੋਲੇ, ਲਗਭਗ ਸਭ ਦੇ ਹੀ ਪੈਸੇ ਮੋੜੇ ਆ। ਤੇ ਮੈਂ ਉਹਨੂੰ ਠੀਕ ਹੈ, ਗੜਬੜ ਤਾਂ ਹੈਗੀ ਆ, ਗੜਬੜ ਹੈਗੀ ਹੈ ਕੰਮ 'ਚ, ਪਰ ਸਾਡੇ ਕਹਿਣ ਤੇ ਪੈਸੇ ਮੋੜ ਦਿੰਦਾ ਸੀ। ਇਸ ਤਰੀਕੇ ਨਾਲ ਪੱਤਰਕਾਰ ਵੀ ਕਹਿੰਦੇ ਕਿ ਜੇ ਸਾਡੇ ਕੋਲ ਸ਼ਿਕਾਇਤ ਆਉਂਦੀ ਪੈਸੇ ਮੋੜ ਦਿੰਦਾ, ਪਰ ਪੈਸੇ ਮੋੜ ਦੇਣਾ ਵੱਡੀ ਗੱਲ ਨਹੀਂ, ਗਲਤੀਆਂ ਨਾ ਕਰੇ, ਗਲਤੀਆਂ ਨਾ ਕਰੇ, ਲੋਕਾਂ ਨਾਲ ਧੋਖਾ ਨਾ ਕਰੇ।
ਹਾਂ,
ਇਹ ਸਭ ਨੂੰ ਅਸੀਂ ਕਹਿੰਦੇ, ਰੁਦਰਾਕਸ਼ ਹੋਏ ਭਾਵੇਂ W W I C S ਹੋਏ, ਸਾਫ਼ ਸੁਥਰਾ ਧੰਦਾ ਕਰੇ, ਲੋਕ ਵੀ ਖੁਸ਼ ਰਹਿਣ, ਤੁਸੀਂ ਵੀ ਵਪਾਰ ਸਹੀ ਤਰੀਕੇ ਨਾਲ ਕਰੋ।
ਤੇ ਕਿਤੇ ਨਾ ਕਿਤੇ ਸਰਕਾਰ ਦੀ ਵੀ ਕਮੀ ਹੈ। ਸਰਕਾਰ ਨੂੰ ਇਹੋ ਜਿਹੇ ਦਫ਼ਤਰ ਖੋਲ੍ਹ ਦੇਣੇ ਚਾਹੀਦੇ ਆ ਕਿ ਲੋਕਾਂ ਨੂੰ ਜਾਗਰੂਕ ਕਰਨ ਕਿ ਕਿਹੜੀ ਕਿਹੜੀ ਸਰਕਾਰ ਦੇ ਕੀ ਪ੍ਰੋਗਰਾਮ ਨੇ ਵਰਕ ਪਰਮਿਟ ਦੇ ਜਾਂ ਫਿਰ ਸਟੱਡੀ ਦੇ।
ਜੀ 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 ਸਰਕਾਰ ਦੀ ਕਮੀ ਹੈਗੀ ਹੈ ਜੀ, ਭਾਵੇਂ ਭਗਵੰਤ ਮਾਨ ਸਰਕਾਰ ਹੋਏ, ਭਾਵੇਂ ਕੈਪਟਨ ਅਮਰਿੰਦਰ ਸਰਕਾਰ ਹੋਏ, ਭਾਵੇਂ ਬਾਦਲ ਸਰਕਾਰ ਹੋਏ, ਸਾਡੇ ਵੱਲੋਂ ਪਟਿਆਲੇ ਦੇ ਮੈਂਬਰ ਪਾਰਲੀਮੈਂਟ ਵੱਲੋਂ ਚਿੱਠੀਆਂ ਲਿਖੀਆਂ ਗਈਆਂ ਕਿ ਘੱਟੋ ਘੱਟ ਜਿਹੜੇ ਤੁਸੀਂ ਲਾਇਸੈਂਸ ਦਿੰਦੇ ਜਿਹੜੇ ਕੰਪਨੀ ਵਾਲਿਆਂ ਨੂੰ, ਉਹਨਾਂ ਦੇ EMPLOYEES ਦੀ ਵੈਰੀਫਿਕੇਸ਼ਨ ਕਰੋ, EMPLOYEE ਦੀ ਵੈਰੀਫਿਕੇਸ਼ਨ ਕਰਕੇ ਖੁਦ ਕੋਈ ਆਇਡੈਂਟੀ ਕਾਰਡ ਜਾਰੀ ਕਰੋ। ਜਿਹੜੇ ਪੈਸੇ ਇਕੱਠੇ ਕਰਨ ਦੀ ਰਸੀਦ ਹੈ ਉਹ ਸਰਕਾਰ ਕੋਈ ਲੋਗੋ ਲਗਾ ਕੇ ਦੇ, ਸਾਂਝੀ ਸਰਕਾਰੀ ਵੈਬਸਾਈਟ ਤੇ ਟਰੈਵਲ ਏਜੰਟ ਦੀ ਹੋਣੀ ਚਾਹੀਦੀ ਹੈ। ਜੇ ਕਿਸੇ ਕੋਲ ਪੈਸੇ ਲਏ ਆ, ਉਹ ਰਸੀਦ ਵੈਬਸਾਈਟ ਤੇ ਪਾਈ ਜਾਵੇ ਤੇ ਇੱਕ ਲਿਮਟਿਡ ਪੀਰੀਅਡ ਦੇ ਵਿੱਚ ਲੋਕ ਉਹਨਾਂ ਨੂੰ ਹਦਾਇਤਾਂ ਕੀਤੀਆਂ ਜਾਂ ਕੰਮ ਕਰੋ ਜਾਂ ਪੈਸੇ ਮੋੜੋ।
ਠੀਕ ਹੈ।
ਹਾਂ, ਇਸ ਤਰ੍ਹਾਂ ਦੇ ਜਿਹੜੇ ਅਸੀਂ ਬਹੁਤ ਵਾਰ ਸਰਕਾਰ ਨੂੰ ਰਿਕੁਐਸਟ ਕਰ ਚੁੱਕੇ, ਪਰ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ।
ਸੋ ਤੁਸੀਂ ਵੇਖਿਆ ਹੋਣਾ ਮੋਹਾਲੀ ਦੇ ਵਿੱਚ ਵੱਡੀ ਪੱਧਰ ਤੇ ਠੱਗ ਟਰੈਵਲ ਏਜੰਟ ਨੇ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਠੱਗਿਆ ਹੈ। ਹੁਣ ਮਾਮਲਾ ਪੁਲਿਸ ਦੇ ਧਿਆਨ ਵਿੱਚ ਹੈ, ਦੇਖਦੇ ਹਾਂ W I C S ਵਾਲਿਆਂ ਤੇ ਕਦੋਂ ਕਾਰਵਾਈ ਹੋਏਗੀ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।